ਕੀ ਨਾਮ ਸਰ ਨਰਿੰਦਰਜੀਤ ਸਿੰਘ ਮੈਨੇਜਰ ਗੁਰਦੁਆਰਾ ਦੇਖ ਸਰ ਕਟਾਣਾ ਸਾਹਿਬ ਕਿੱਥੇ ਪਹੁੰਚੇ ਹੋ ਕਾਦੇ ਲਈ ਪਹੁੰਚੇ ਅਸੀਂ ਅੱਜ ਇਹ ਲੁਧਿਆਣਾ ਸਿਲਬਰ ਹਾਕ ਸਿਨੇਮਾ ਜਿੱਥੇ ਕਿ ਐਮਰਜੈਂਸੀ ਫਿਲਮ ਅੱਜ ਰਿਲੀਜ਼ ਹੋਣੀ ਸੀ ਤਾਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠਾ ਜਿਹੜੀ ਇਹ ਫਿਲਮ ਹੈ ਇਹਨੂੰ ਬੰਦ ਕਰਾਉਣ ਸੰਬੰਧੀ ਸਾਰਾ ਸਟਾਫ ਅੱਜ ਗੁਰਦੁਆਰਾ ਮਾਛੀਵਾੜਾ ਸਾਹਿਬ ਗੁਰਦੁਆਰਾ ਨੀਰੂ ਸਾਹਿਬ ਤੇ ਗੁਰਦੁਆਰਾ ਕਟਾਣਾ ਸਾਹਿਬ ਦਾ ਸਟਾਫ ਸਾਰਾ ਇੱਥੇ ਪਹੁੰਚਿਆ ਇਹ ਫਿਲਮ ਅੱਜ ਅਸੀਂ ਇ ਤੇ ਅਣਜਾਣ ਲੰਮ ਕਿਤੇ ਵੀ ਇਹ ਫਿਲਮ ਅਣਜਾਣ ਰਿਲੀਜ਼ ਨਹੀਂ ਹੋਣਗੀਆਂ ਇਹ ਪੰਜਾਬ ਭਰ ਵਿੱਚ ਇਹ ਫਿਲਮ ਕਿਤੇ ਵੀ ਰਿਲੀਜ਼ ਨਹੀਂ ਹੋਵੇਗੀ ਦਿੱਲੀ ਜਾਂ ਅਣਜਾਣ ਹੋਰ ਕਿਹੜੇ ਥੀਟਰ ਨੇ ਜਿੱਥੇ ਲੁਧਿਆਣਾ ਦੇ ਜਿੰਨੇ ਵੀ ਥੀਟਰ ਨੇ ਜਿੱਥੇ ਵੀ ਇਹ ਫਿਲਮ ਲੱਗਣੀ ਸੀ ਸਾਡੇ ਸਾਰੇ ਸਟਾਫ ਉੱਥੇ ਬੱਕੋ ਬੱਕਰੀ ਡਿਊਟੀ ਨਿਭਾ ਰਿਹਾ ਹੈ ਕਿਸੇ ਵੀ ਲੁਧਿਆਣਾ ਵਿੱਚ ਕਿਸੇ ਵੀ ਸਿਨੇਮਾ ਘਰ ਵਿੱਚ ਇਹ ਫਿਲਮ ਅੱਜ ਫਿਲਹਾਲ ਦੇ ਕਿਤੇ ਰਿਲੀਜ਼ ਨਹੀਂ ਹੋਈ ਜੇਕਰ ਅੱਗੋਂ ਤੋਂ ਇਹ ਕੱਲ ਨੂੰ ਜਾਂ ਪਰਸ ਨੂੰ ਰਿਲੀਜ਼ ਕਰਦੇ ਨੇ ਤਾਂ ਇਸੇ ਤਰ੍ਹਾਂ ਹੀ ਸਾਡਾ ਰੋਜ਼ ਪ੍ਰਦਰਸ਼ਨ ਜਾਰੀ ਰਹੇਗਾ ਕਿ ਜਿਹੜੇ ਥੀਟਰ ਮਾਲਕ ਹੈ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਏਗਾ हां जी हां ये बिल्कुल ਜਿਹੜੇ థియేటర్ ਮਾਲਕ ਨੇ ਉਹ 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 ਇਸ ਫਿਲਮ ਨੂੰ ਵਿਵਾਦਿਤ ਵਿਵਾਦਿਤ ਫਿਲਮ ਹੈ ਪਹਿਲੀ ਨੂੰ ਬੰਦ ਕਰ ਦੇਣਾ ਤਾਂ ਕਿ ਜੋ ਕੀ ਕੋਈ ਬਾਦ-ਬੁਆਦ ਨਾ ਖੜਾ ਹੋ ਸਕੇ ਫਿਲਮ ਦਾ ਵਿਰੋਧ ਕਿੰਨਾ ਕਿਉਂ ਜਾ ਰਿਹਾ ਹੈ ਕਿ ਇਹ ਦਿਖਾਏ ਕੀ ਇਹ ਜਿਹੜੀ ਐਮਰਜੈਂਸੀ ਫਿਲਮ ਆ ਇਹ ਇੱਕ ਧਰਮ ਨੂੰ ਟਾਰਗੇਟ ਕਰਕੇ ਬਣਾਈ ਗਈ ਹੈ ਅਸੀਂ ਨਹੀਂ ਚਾਹੁੰਦੇ ਵੀ ਫਿਲਮਾਂ ਬਣਨ ਪਰ ਉਹ ਫਿਲਮਾਂ ਇਸ ਤਰ੍ਹਾਂ ਬਣਨ ਜੋ ਕਿ ਸਹੀ ਦੇਣਾ ਇਹ ਫਿਲਮ ਜਾਣ ਬੁੱਝ ਕੇ ਕੰਗੜਾ ਨਰਾਉਤ ਵੱਲੋਂ ਇੱਕ ਭਾਜਪਾ ਦੀ ਸੰਸਦ ਹੈ ਜੋ ਉਸ ਨੇ ਜਾਣ ਬੁੱਝ ਕੇ ਸਿੱਖਾਂ ਦੀ کردار ਕੂਸ਼ੀ ਕੀਤੀ ਹੈ ਫਿਲਮ ਵਿੱਚ ਤੇ ਸਿੱਖਾਂ ਦੇ کردار ਨੂੰ ਬਹੁਤ ਮਾੜਾ ਦਰਸਾਇਆ ਗਿਆ ਹੈ ਇਸ ਕਰਕੇ ਇਹ ਫਿਲਮ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਪਹਿਲਾਂ ਤੇ ਬਣ ਨਹੀਂ ਦੇਣੇ ਚਾਹੀਦੀਆਂ ਸੈਂਸਰ ਬੋਰਡ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਸੈਂਸਰ ਬੋਰਡ ਹੈ ਉਹ ਚ ਹਰੇਕ ਧਰਮ ਦਾ ਨਮਾਇੰਦਾ ਇੱਕ ਜ਼ਰੂਰ ਲੈਣਾ ਚਾਹੀਦਾ ਤਾਂ ਕਿ ਜਿਹੜੇ ਧਰਮ ਦੀ ਫਿਲਮ ਬਣਦੀ ਆ ਉਹ ਬੰਦਾ ਉਸ ਨੂੰ ਦੇਖ ਕੇ ਉਹ ਵਿਅਕਤੀ ਦੇਖਣਾ ਜੇ ਕੋਈ ਉਤਰਾਜਾ ਉਹਨੂੰ ਬੰਦ ਕਰ ਦੇਣ ਇਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਢਕਾਉਣ ਵਾਸਤੇ ਫਿਲਮ ਜਾਣਬੁੱਝ ਕੇ ਰਿਲੀਜ਼ ਕੀਤੀ ਜਾ ਰਹੀ ਹੈ ਫਿਲਮ ਦਾ ਪਹਿਲਾਂ ਵੀ ਵਿਰੋਧ ਹੋਇਆ ਸੀ ਫਿਲਮ ਤੇ ਰੋਕ ਵੀ ਲਗਾ ਦਿੱਤੀ ਗਈ ਸੀ ਅਜੇ ਕੀ ਹੋਇਆ ਵੇ ਇੱਕੋ ਸਮਾਂ ਫਿਰ ਤੋਂ ਰਿਲੀਜ਼ ਕਰ ਦੇ ਦੇਖੋ ਇਹ ਜਿਹੜੀਆਂ ਸਰਕਾਰਾਂ ਨੇ ਜਾਂ ਇਹ ਸਾਡੇ ਸੈਂਸਰ ਬੋਰਡ ਨੇ ਇਹ ਇਹਨਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਇਹ ਵਿਵਾਦਿਤ ਫਿਲਮਾਂ ਨੂੰ ਜਾਣਬੁੱਝ ਕੇ ਇੱਕ ਤਰ੍ਹਾਂ ਦਾ ਲਾਂਚ ਕਰ ਦੇਣੇ ਵੀ ਸਾਡੀ ਪ੍ਰੋਮੋਸ਼ਨ ਹੋਊਗੀ ਪਬਲਿਕ ਪਬਲਿਸਿਟੀ ਹੋਊਗੀ ਪ੍ਰੰਤੂ ਇਹ ਫਿਲਮਾਂ ਕਿਤਨਾ ਕਿਤੇ ਸਿੱਖ ਧਰਮਾਂ ਦੀ ਕਰਤਾਰ ਖੁਸ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ ਕੀ ਨਾਮ ਹੈ ਜਸਵੀਰ ਸਿੰਘ ਮੈਨੇਜਰ ਕੋਰਦਾਰ ਚਾਨਕਲ ਸਿੰਘ ਮਾਛੀਵਾਲਾ ਸਰ ਜੀ ਮੋਲ ਬਾਰੇ ਥੀਟਰ ਦੇ ਬਾਹਰ ਬੋਲਦੇ ਹੋ ਕਿ ਇਹ ਫਿਲਮ ਦਾ ਵਿਰੋਧ ਹੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ ਇਹ ਕੰਗੜਾ ਰੌਲਤ ਨਾਲ ਪਹਿਲਾਂ ਮੈਂ ਐਮਰਜੈਂਸੀ ਬਣਾਈ ਆ ਜਿਸ ਵਿੱਚ ਸਿੱਖ ਕਰਤਾਰ ਦੀ ਖੁਦਕੁਸ਼ੀ ਕੀਤੀ ਗਈ ਹੈ ਜੋ ਕਿ ਸਿੱਖ ਧਰਮ ਵਾਸਤੇ ਬਹੁਤ ਮਾਰਾ ਪ੍ਰਚਾਰ ਹੈ ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਹੈ ਇਹ ਫਿਲਮ ਬੰਦ ਕਰਾਉਣ ਵਾਸਤੇ ਅਸੀਂ ਮੋਲ ਦੇ ਵਿੱਚ ਆਏ ਤੇ ਫਿਲਮ ਬੰਦ ਹੋ ਗਈ ਆ ਪਰ ਜਦ ਤੱਕ ਇਹ ਫਿਲਮ ਇਹ ਪ੍ਰਸ਼ਾਸਨ ਤੇ ਮਾਲਕ ਅਸ਼ਵਾਸ਼ਣ ਨਹੀਂ ਦਿੰਦੇ ਵੀ ਫਿਲਮ ਅੱਗੇ ਤੋਂ ਨਹੀਂ ਲੱਗੇਗੀ ਉਨਾ ਤੱਕ ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ ਤੁਹਾਡੇ ਵੱਲੋਂ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ ਪਰ ਉਸ ਦੇ باوجود ਵੀ ਪੰਜਾਬ ਦੇ ਚਪਲਮ ਨੂੰ ਕਿਉਂ ਰਿਲੀਜ਼ ਹਾਂ ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਸੀ ਵੀ ਫਿਰ ਵੀ ਇਹਨਾਂ ਨੇ ਫਿਲਮ ਲਗਵਾਤੀ ਪਰ ਜੋ ਕਿ ਨਹੀਂ ਲਾਣੀ ਚਾਹੀਦੀ ਸੀ ਇਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਭੜਕ ਸਕਦੀਆਂ ਹਨ ਤੇ ਇਹਦਾ ਨੁਕਸਾਨ ਬਹੁਤ ਹੋ ਸਕਦਾ ਹੈ ਧਰਨੇ ਲੱਗਣਗੇ ਸੜਕਾਂ ਜਾਮ ਹੋਣਗੀਆਂ ਜੋ ਕਿ ਹਾਲਾਤ ਖਰਾਬ ਵੀ ਹੋ ਸਕਦੇ ਸੈਸ਼ਨ ਨੂੰ ਸਤਿਮਨੀ ਦੇ ਰਹੇ ਬਿਲਕੁਲ ਜੀ